Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਨੇਡਾ 'ਚ ਅਮਰੀਕੀ ਰਾਜਦੂਤ ਨੇ ਜਾਰੀ ਕੀਤੀ ਚੇਤਾਵਨੀ, ਸਰਹੱਦ ਪਾਰ ਸੰਬੰਧਾਂ ਨੂੰ ਨਜ਼ਰਅੰਦਾਜ਼ ਨਾ ਕਰਨ ਕੈਨੇਡੀਅਨਸ। ਜਸਟਿਨ ਟਰੂਡੋ ਤੇ ਸਿੰਗਰ ਕੈਟੀ ਪੈਰੀ ਦੀ ਡਿਨਰ ਡੇਟ, ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ ਤਸਵੀਰਾਂ। ਅਪਰਾਧਿਕ ਰਿਕਾਰਡ ਵਾਲੇ 600 ਵਿਦੇਸ਼ੀ ਨਾਗਰਿਕ ਹੋਏ ਲਾਪਤਾ, ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਸਨ ਇਹ ਨਾਗਰਿਕ। BC ਦੇ ਡਰਾਈਵਰਾਂ ਨੂੰ ਲੈ ਕੇ ਵੱਡਾ ਖੁਲਾਸਾ, ਡਰਾਈਵਰਾਂ ਦੀ ਅਣਗਹਿਲੀ ਕਰਕੇ ਵਾਪਰ ਰਹੇ ਨੇ ਸੜਕ ਹਾਦਸੇ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਕੈਨੇਡਾ ਵਿੱਚ ਅਮਰੀਕੀ ਰਾਜਦੂਤ ਨੇ ਮੰਗਲਵਾਰ ਨੂੰ ਵਿਨੀਪੈਗ ਆਡੀਟੋਰੀਅਮ ਦੇ ਅੰਦਰ ਕਾਰੋਬਾਰੀਆਂ ਅਤੇ ਰਾਜਨੀਤਿਕ ਨੇਤਾਵਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਅਮਰੀਕਾ ਵਿਰੁੱਧ ਸੱਟਾ ਨਾ ਲਗਾਉਣ, ਕਿਉਂਕਿ ਸਥਾਨ ਦੇ ਬਾਹਰ ਪ੍ਰਦਰਸ਼ਨਕਾਰੀਆਂ ਦੇ ਇੱਕ ਸਮੂਹ ਨੇ ਮੈਨੀਟੋਬਾ ਦੀ ਰਾਜਧਾਨੀ ਦੇ ਵਿੱਚ ਉਸ ਦੀ ਮੌਜੂਦਗੀ ਦਾ ਵਿਰੋਧ ਕੀਤਾ ਹੈ। ਸਰਹੱਦ ਪਾਰ ਵਪਾਰ ਸਮਝੌਤੇ ਦੀ ਆਖਰੀ ਮਿਤੀ ਤੋਂ ਕੁਝ ਦਿਨ ਪਹਿਲਾਂ ਅਮਰੀਕੀ ਰਾਜਦੂਤ ਪੀਟ ਹੋਇਕਸਟਰਾ ਨੇ ਸੁਝਾਅ ਦਿੱਤਾ ਕਿ ਕੈਨੇਡਾ ਆਪਣੇ ਗੁਆਂਢੀ ਦੁਆਰਾ ਦੱਖਣ ਦੇ ਵਿੱਚ ਪ੍ਰਦਾਨ ਕੀਤੇ ਗਏ ਆਰਥਿਕ ਮੌਕਿਆਂ ਨੂੰ ਗੁਆਉਣ ਦਾ ਜੋਖਮ ਨਹੀਂ ਲੈਣਾ ਚਾਹੁੰਦਾ, ਕਿਉਂਕਿ ਉਹ ਆਪਣੇ ਨਿਰਯਾਤ ਬਾਜ਼ਾਰ ਦੇ ਵਿੱਚ ਵਿਭਿੰਨਤਾ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਹੋਇਕਸਟਰਾ ਨੇ ਵਿਨੀਪੈਗ ਆਰਟ ਗੈਲਰੀ ਕੋਮਾਜ਼ੁਕ ਦੇ ਸਾਫਟ ਸਿਟੀ ਥੀਏਟਰ ਦੇ ਵਿਖੇ ਵਿਨੀਪੈਗ ਚੈਂਬਰ ਆਫ ਕਾਮਰਸ ਦੇ ਇਕੱਠ ਵਿੱਚ ਲਗਭਗ 200 ਲੋਕਾਂ ਨੂੰ ਸੰਬੋਧਨ ਦੌਰਾਨ ਕਿਹਾ ਕਿ ਇਸ ਵੇਲੇ ਮੈਂ ਅਮਰੀਕਾ ਦੇ ਖਿਲਾਫ ਸੱਟਾ ਨਹੀਂ ਲਗਾਵਾਂਗਾ, ਮੈਂ ਕੈਨੇਡਾ ਦੇ ਖਿਲਾਫ ਵੀ ਸੱਟਾ ਨਹੀਂ ਲਗਾਵਾਂਗਾ। ਹੋਇਕਸਟਰਾ ਨੇ ਇਹ ਵੀ ਕਿਹਾ ਕਿ ਮੈਨੂੰ ਪਤਾ ਹੈ ਕਿ ਯੂਰਪੀ ਸੰਘ ਅਤੇ ਜਾਪਾਨ ਸੱਚਮੁੱਚ ਉਹਨਾਂ ਕਾਰਾਂ ਨੂੰ ਖਰੀਦਣਾ ਚਾਹੁੰਦੇ ਨੇ ਜੋ ਤੁਸੀਂ ਓਨਟਾਰੀਓ ਵਿੱਚ ਬਣਾਉਂਦੇ ਹੋ, ਤਾਂ ਮੈਨੂੰ ਲੱਗਦਾ ਹੈ ਕਿ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਕੈਨੇਡਾ ਨੂੰ ਗਲੋਬਲ ਬਾਜ਼ਾਰ ਨੂੰ ਖੋਲ੍ਹਣ ਦੇ ਲਈ ਪੂਰੀ ਤਰ੍ਹਾਂ ਤਿਆਰ ਕਰਦੀਆਂ ਨੇ ਅਤੇ ਤੁਹਾਨੂੰ ਉਹਨਾਂ ਦਾ ਫਾਇਦਾ ਉਠਾਉਣਾ ਚਾਹੀਦਾ ਹੈ। ਹੋਰ ਬਾਜ਼ਾਰ ਵੀ ਹਨ ਜਿੱਥੇ ਤੁਸੀਂ ਅਮਰੀਕਾ ਦੇ ਨਾਲ ਇੰਨੇ ਨੇੜਿਓਂ ਜੁੜੇ ਹੋਏ ਹੋ ਕਿ ਇਹ ਤੁਹਾਡੇ ਲਈ ਇੱਕ ਸੀਮਤ ਕਾਰਕ ਹੋ ਸਕਦਾ ਹੈ। ਹੋਇਕਸਟਰਾ, ਜਿਨ੍ਹਾਂ ਨੂੰ 4 ਮਹੀਨੇ ਪਹਿਲਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਕੈਨੇਡਾ ਵਿੱਚ ਰਾਜਦੂਤ ਨਿਯੁਕਤ ਕੀਤਾ ਗਿਆ ਸੀਗਾ, ਉਹਨਾਂ ਨੇ ਆਪਣੀਆਂ ਟਿੱਪਣੀਆਂ ਉਦੋਂ ਕੀਤੀਆਂ ਜਦੋਂ ਸੀਨੀਅਰ ਕੈਨੇਡੀਅਨ ਅਤੇ ਅਮਰੀਕੀ ਵਪਾਰ ਅਧਿਕਾਰੀ 1 ਅਗਸਤ ਦੀ ਸੀਮਾ ਸਮਾਂ ਤੋਂ ਪਹਿਲਾਂ ਵਪਾਰ ਸੌਦੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੂਜੇ ਪਾਸੇ ਟਰੰਪ ਨੇ ਸੁਝਾਅ ਦਿੱਤਾ ਕਿ ਕੈਨੇਡਾ ਵਪਾਰ ਸਮਝੌਤੇ ਦੀ ਬਜਾਏ ਟੈਰਿਫ ਲਗਾ ਸਕਦਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਉਸਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਦੱਸਿਆ ਕਿ ਅਮਰੀਕਾ ਉਹਨਾਂ ਕੈਨੇਡੀਅਨ ਸਮਾਨ ਉੱਤੇ 35% ਟੈਰਿਫ ਲਗਾ ਸਕਦਾ ਹੈ ਜੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਜਾਂ CUSMA ਦੀ ਪਾਲਣਾ ਨਹੀਂ ਕਰਦੇ, ਜੋ ਕਿ ਹੁਣ 25% ਹੈ। ਵੱਖਰੇ ਤੌਰ ਉੱਤੇ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਉੱਤੇ 50% ਟੈਰਿਫ ਲਗਾਇਆ ਗਿਆ ਹੈ, ਜੋ ਅਮਰੀਕਾ ਨੇ ਸਾਰੇ ਦੇਸ਼ਾਂ ਉੱਤੇ ਲਗਾਇਆ ਹੈ, ਜਦੋਂ ਕਿ ਕੈਨੇਡੀਅਨ ਊਰਜਾ ਅਤੇ ਪੋਟਾਸ਼ ਉੱਤੇ ਅਮਰੀਕੀ ਟੈਰਿਫ 10% ਨਿਰਧਾਰਿਤ ਕੀਤਾ ਗਿਆ ਹੈ।
ਟਰੰਪ ਨੇ ਆਟੋਮੋਬਾਈਲ ਆਯਾਤ ਦੀ ਗੈਰ ਅਮਰੀਕੀ ਸਮੱਗਰੀ ਉੱਤੇ 25% ਟੈਰਿਫ ਵੀ ਲਗਾਇਆ ਅਤੇ ਦਵਾਈਆਂ, ਲੱਕੜ ਅਤੇ ਤਾਂਬੇ ਉੱਤੇ ਲੈਵੀ ਲਗਾਉਣ ਦੀ ਵੀ ਧਮਕੀ ਦਿੱਤੀ ਹੈ। ਇਹਨਾਂ ਮੌਜੂਦਾ ਅਤੇ ਸੰਭਾਵੀ ਟੈਰਿਫਾਂ ਦੇ ਬਾਵਜੂਦ ਹੋਇਕਸਟਰਾ ਨੇ ਆਪਣੇ ਵਿਨੀਪੈਗ ਦਰਸ਼ਕਾਂ ਨੂੰ ਦੱਸਿਆ ਕਿ ਕੈਨੇਡਾ ਅਤੇ ਅਮਰੀਕਾ ਨੂੰ ਇਕੱਠੇ ਅਜ਼ਮਾਉਣ ਵਾਲਾ ਤਾਣਾ-ਬਾਣਾ ਮਜ਼ਬੂਤ ਬਣਿਆ ਹੋਇਆ ਹੈ, ਭਾਵੇਂ ਇਹ ਬਦਲ ਗਿਆ ਹੈ।
Hollywood pop singer Katy Perry ਅਤੇ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇੰਨੇ ਦਿਨੀਂ ਸੁਰਖੀਆਂ ਦੇ ਵਿੱਚ ਨੇ। ਦਰਅਸਲ ਇਸ ਦਾ ਕਾਰਨ ਉਹਨਾਂ ਦੀ ਇਕੱਠੇ ਡਿਨਰ ਡੇਟ ਹੈ। ਦੋਵਾਂ ਨੂੰ ਮੌਂਟਰੀਅਲ ਦੇ ਇੱਕ ਉੱਚ ਪੱਧਰੀ ਰੈਸਟੋਰੈਂਟ ਦੇ ਵਿੱਚ ਇਕੱਠੇ ਡਿਨਰ ਕਰਦੇ ਅਤੇ ਬਾਅਦ ਦੇ ਵਿੱਚ ਪਾਰਕ ਵਿੱਚ ਸੈਰ ਕਰਦੇ ਵੀ ਦੇਖਿਆ ਗਿਆ, ਜਿਸ ਦੇ ਨਾਲ ਸੋਸ਼ਲ ਮੀਡੀਆ ਅਤੇ ਅੰਤਰਰਾਸ਼ਟਰੀ ਮੀਡੀਆ ਉੱਤੇ ਉਹਨਾਂ ਦੇ ਵਿਚਕਾਰ ਡੇਟਿੰਗ ਦੀਆਂ ਅਟਕਲਾਂ ਦਾ ਦੌਰ ਸ਼ੁਰੂ ਹੋ ਗਿਆ। ਕੈਟੀ ਪੈਰੀ ਇਸ ਸਮੇਂ ਆਪਣੇ ਲਾਈਫ ਟਾਈਮ ਟੂਰ ਦੇ ਲਈ ਕੈਨੇਡਾ ਵਿੱਚ ਹੈ ਅਤੇ ਇਸ ਦੌਰਾਨ ਉਹ ਮੌਂਟਰੀਅਲ ਪਹੁੰਚੀ। ਜਸਟਿਨ ਟਰੂਡੋ ਦੇ ਨਾਲ ਉਸ ਦੀ ਨੇੜਤਾ ਪਹਿਲੀ ਵਾਰ ਉਦੋਂ ਸੁਰਖੀਆਂ ਦੇ ਵਿੱਚ ਆਈ, ਜਦੋਂ ਦੋਵੇਂ ਦਿਨ ਵੇਲੇ ਮਾਊਂਟ ਰਾਇਲ ਪਾਰਕ ਦੇ ਵਿੱਚ ਸੈਰ ਕਰਦੇ ਵੇਖੇ ਗਏ। ਟਰੂਡੋ ਨੇ ਕੈਜੂਅਲ ਜੀਨਸ ਅਤੇ ਟੀ-ਸ਼ਰਟ ਪਾਈ ਹੋਈ ਸੀ, ਜਦੋਂ ਕਿ ਪੈਰੀ ਵੀ ਇੱਕ ਸਧਾਰਨ ਲੁੱਕ ਦੇ ਵਿੱਚ ਨਜ਼ਰ ਆਈ। ਇਸ ਦੌਰਾਨ ਕੈਟੀ ਪੈਰੀ ਦੇ ਨਾਲ ਉਸ ਦਾ ਪਾਲਤੂ ਕੁੱਤਾ ਵੀ ਸੀ। ਇਸ ਤੋਂ ਬਾਅਦ ਦੋਵਾਂ ਨੂੰ ਸ਼ਾਮ ਨੂੰ ਮੌਂਟਰੀਅਲ ਦੇ ਇੱਕ ਆਲੀਸ਼ਾਨ ਰੈਸਟੋਰੈਂਟ ਦੇ ਵਿੱਚ ਇਕੱਠੇ ਰਾਤ ਦਾ ਖਾਣਾ ਖਾਂਦੇ ਵੇਖਿਆ ਗਿਆ। ਅੰਤਰਰਾਸ਼ਟਰੀ ਮੀਡੀਆ ਸੂਤਰਾਂ ਦੇ ਅਨੁਸਾਰ ਦੋਵਾਂ ਨੇ ਮਲਟੀ ਕੋਰਸ ਪਕਵਾਨਾਂ ਦਾ ਆਨੰਦ ਮਾਣਿਆ ਅਤੇ ਇਕੱਠੇ ਕਾਕਟੇਲ ਦਾ ਵੀ ਆਨੰਦ ਮਾਣਿਆ। ਰੈਸਟੋਰੈਂਟ ਦੇ ਇੱਕ ਕਰਮਚਾਰੀ ਨੇ ਤਾਂ ਇੱਥੋਂ ਤੱਕ ਕਿਹਾ ਕਿ ਉਹਨਾਂ ਦੀ ਸ਼ਾਮ ਬਹੁਤ ਖਾਸ ਲੱਗ ਰਹੀ ਸੀ। ਹਾਲ ਹੀ ਦੇ ਵਿੱਚ ਕੈਟੀ ਪੈਰੀ ਅਤੇ ਓਰਲੈਂਡੋ ਬਲੂਮ ਲਗਭਗ 10 ਸਾਲਾਂ ਦੇ ਰਿਸ਼ਤੇ ਅਤੇ ਮੰਗਣੀ ਤੋਂ ਬਾਅਦ ਟੁੱਟ ਗਏ ਨੇ। ਦੋਵੇਂ ਹੁਣ ਆਪਣੀ 4 ਸਾਲ ਦੀ ਧੀ ਡੇਜ਼ੀ ਡਵ ਬਲੂਮ ਨੂੰ ਸਹਿ ਪਾਲਣ ਪੋਸ਼ਣ ਕਰ ਰਹੇ ਨੇ। ਇਸ ਨਾਲ ਹੀ ਜਸਟਿਨ ਟਰੂਡੋ ਨੇ 18 ਸਾਲ ਦੇ ਵਿਆਹ ਤੋਂ ਬਾਅਦ ਅਗਸਤ 2023 ਦੇ ਵਿੱਚ ਆਪਣੀ ਪਤਨੀ ਸੇਫੀ ਗ੍ਰੇਗੋਇਰ ਟਰੂਡੋ ਤੋਂ ਵੱਖ ਹੋਣ ਦਾ ਐਲਾਨ ਕੀਤਾ ਸੀ। ਦੋਵਾਂ ਦੇ ਤਿੰਨ ਬੱਚੇ ਨੇ, ਜੇਵੀਅਰ, ਐਲਾ ਗ੍ਰੇਸ ਅਤੇ ਹੈਡਰੀਅਨ। ਕੀ ਇਹ ਸਿਰਫ ਦੋਸਤੀ ਹੈ ਜਾਂ ਕੁਝ ਹੋਰ? ਹਾਲਾਂਕਿ ਦੋਵਾਂ ਦੀ ਇਕੱਠੇ ਮੌਜੂਦਗੀ ਨੇ ਰੋਮਾਂਸ ਦੀਆਂ ਅਟਕਲਾਂ ਨੂੰ ਤੇਜ਼ ਕਰ ਦਿੱਤਾ ਹੈ, ਪਰ ਰੈਸਟੋਰੈਂਟ ਦੇ ਇੱਕ ਸ਼ੈਫ ਦਾ ਕਹਿਣਾ ਹੈ ਕਿ ਦੋਵਾਂ ਵਿਚਕਾਰ ਪਿਆਰ ਦਾ ਕੋਈ ਜਨਤਕ ਪ੍ਰਦਰਸ਼ਨ ਨਹੀਂ ਦੇਖਿਆ ਗਿਆ। ਇਸ ਦਾ ਮਤਲਬ ਹੋ ਸਕਦਾ ਹੈ ਕਿ ਇਹ ਸਿਰਫ ਇੱਕ ਦੋਸਤਾਨਾ ਮੁਲਾਕਾਤ ਵੀ ਹੋਏ। ਹਾਲਾਂਕਿ ਸੋਸ਼ਲ ਮੀਡੀਆ ਉੱਤੇ ਲੋਕ ਹੁਣ ਕੁਝ ਹੋਰ ਹੀ ਮਹਿਸੂਸ ਕਰ ਰਹੇ ਨੇ।
ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਯਾਨੀ ਕਿ CBSA ਨੇ ਖੁਲਾਸਾ ਕੀਤਾ ਕਿ ਅਪਰਾਧਿਕ ਰਿਕਾਰਡ ਵਾਲੇ 600 ਦੇ ਕਰੀਬ ਵਿਦੇਸ਼ੀ ਨਾਗਰਿਕ, ਜਿਨ੍ਹਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾਣਾ ਹੈ, ਜੋ ਕਿ ਇਸ ਸਮੇਂ ਲਾਪਤਾ ਨੇ, ਕਿਉਂਕਿ ਚਿੰਤਾਜਨਕ ਤੌਰ ਉੱਤੇ ਇਹਨਾਂ ਵਿੱਚੋਂ 431 ਵਿਅਕਤੀਆਂ ਨੂੰ ਜਿਨਸੀ ਹਮਲੇ ਸਮੇਤ ਗੰਭੀਰ ਅਪਰਾਧਾਂ ਦੇ ਦੋਸ਼ੀ ਪਾਇਆ ਗਿਆ ਹੈ। CBSA ਦੇ ਅੰਕੜਿਆਂ ਅਨੁਸਾਰ ਕੈਨੇਡਾ ਵਿੱਚ ਅਪਰਾਧਾਂ ਦੇ ਦੋਸ਼ੀ 1635 ਵਿਦੇਸ਼ੀ ਨਾਗਰਿਕ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਨੇ। ਹਾਲਾਂਕਿ ਇਹਨਾਂ ਦੇ ਵਿੱਚੋਂ 599 ਵਿਅਕਤੀ ਦੇਸ਼ ਨਿਕਾਲੇ ਦੀ ਕਾਰਵਾਈ ਲਈ ਪੇਸ਼ ਹੋਣ ਦੇ ਵਿੱਚ ਅਸਫਲ ਰਹੇ ਅਤੇ ਉਹਨਾਂ ਨੂੰ ਏਜੰਸੀ ਦੀ ਵਾਂਟਡ ਸੂਚੀ ਵਿੱਚ ਰੱਖਿਆ ਗਿਆ। ਇਹਨਾਂ ਭਗੌੜਿਆਂ ਦਾ ਇੱਕ ਮਹੱਤਵਪੂਰਨ ਹਿੱਸਾ ਲੰਬੇ ਸਮੇਂ ਤੋਂ ਅਧਿਕਾਰੀਆਂ ਤੋਂ ਬਚਦਾ ਆ ਰਿਹਾ ਹੈ। 599 ਲਾਪਤਾ ਵਿਅਕਤੀਆਂ ਦੇ ਵਿੱਚੋਂ 315 3 ਸਾਲਾਂ ਤੋਂ ਵੱਧ ਸਮੇਂ ਤੋਂ ਦੇਸ਼ ਨਿਕਾਲੇ ਦੇ ਬਚਾਅ ਤੋਂ ਬਚ ਰਹੇ ਨੇ।
ਇਸ ਤੋਂ ਇਲਾਵਾ ਹੋਰ 46 2 ਸਾਲਾਂ ਤੋਂ ਵੱਧ ਸਮੇਂ ਤੋਂ ਅਧਿਕਾਰੀਆਂ ਤੋਂ ਬਚਦੇ ਆ ਰਹੇ ਨੇ। ਦੇਸ਼ ਨਿਕਾਲਾ ਦਿੱਤੇ ਜਾਣ ਵਾਲੇ ਵਿਦੇਸ਼ੀ ਨਾਗਰਿਕਾਂ ਵਿੱਚੋਂ 401 ਇਸ ਸਮੇਂ ਜੇਲ੍ਹ ਦੀ ਸਜ਼ਾ ਵੀ ਕੱਟ ਰਹੇ ਨੇ ਅਤੇ ਹਿਰਾਸਤ ਤੋਂ ਰਿਹਾਅ ਹੋਣ ਉੱਤੇ ਉਹਨਾਂ ਨੂੰ ਦੇਸ਼ ਛੱਡਣ ਦਾ ਹੁਕਮ ਦਿੱਤਾ ਗਿਆ ਹੈ। CBSA ਗੰਭੀਰ ਅਪਰਾਧੀਆਂ ਨੂੰ ਉਹਨਾਂ ਵਿਅਕਤੀਆਂ ਵਜੋਂ ਸ਼੍ਰੇਣੀਬੱਧ ਕਰਦਾ ਆ ਰਿਹਾ ਹੈ ਜਿਨ੍ਹਾਂ ਨੂੰ ਘੱਟੋ-ਘੱਟ 10 ਸਾਲ ਦੀ ਕੈਦ ਦੀ ਸਜ਼ਾ ਵਾਲੇ ਅਪਰਾਧਾਂ ਦੇ ਲਈ ਦੋਸ਼ੀ ਠਹਿਰਾਇਆ ਜਾਂਦਾ ਹੈ। ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਵਿਦੇਸ਼ੀ ਨਾਗਰਿਕ, ਜਿਨ੍ਹਾਂ ਵਿੱਚ ਅਸਫਲ ਸ਼ਰਨ ਦਾਅਵੇਦਾਰ ਵੀ ਸ਼ਾਮਲ ਨੇ, ਅਦਾਲਤ ਵਿੱਚ ਆਪਣੇ ਕੇਸਾਂ ਦੀ ਅਪੀਲ ਕਰਨ ਦਾ ਅਧਿਕਾਰ ਬਰਕਰਾਰ ਰੱਖਦੇ ਨੇ। ਇਹ ਅਪੀਲ ਪ੍ਰਕਿਰਿਆ ਅਕਸਰ ਕਈ ਸਾਲਾਂ ਤੱਕ ਵੱਧ ਸਕਦੀ ਹੈ। ਸੂਬਿਆਂ, ਮਨੁੱਖੀ ਅਧਿਕਾਰਾਂ ਸੰਗਠਨਾਂ ਅਤੇ ਪ੍ਰਵਾਸੀ ਵਕੀਲਾਂ ਦੇ ਇਤਰਾਜ਼ਾਂ ਕਾਰਨ CBSA ਸੂਬਾਈ ਜੇਲ੍ਹਾਂ ਦੇ ਵਿੱਚ ਉੱਚੇ ਜੋਖਮ ਵਾਲੇ ਅਪਰਾਧੀਆਂ ਨੂੰ ਨਜ਼ਰਬੰਦ ਕਰਨ ਤੋਂ ਹਟ ਰਿਹਾ ਹੈ। ਮਨੁੱਖੀ ਅਧਿਕਾਰ ਸਮੂਹਾਂ ਦੇ ਵਿਆਪਕ ਵਿਰੋਧ ਤੋਂ ਬਾਅਦ ਸਰਕਾਰ ਦੇ ਵੱਲੋਂ ਇਹਨਾਂ ਵਿਅਕਤੀਆਂ ਨੂੰ ਸੰਘੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰਨ ਦੀਆਂ ਯੋਜਨਾਵਾਂ ਨੂੰ ਵੀ ਟਾਲ ਦਿੱਤਾ ਗਿਆ ਹੈ। ਦੂਜੇ ਪਾਸੇ ਲਾਪਤਾ ਵਿਦੇਸ਼ੀ ਅਪਰਾਧੀਆਂ ਦੇ ਮੁੱਦੇ ਨੇ ਕੈਨੇਡਾ ਦੀ ਇਮੀਗ੍ਰੇਸ਼ਨ ਲਾਗੂ ਕਰਨ ਵਾਲੀਆਂ ਨੀਤੀਆਂ ਬਾਰੇ ਬਹਿਸ ਛੇੜ ਦਿੱਤੀ ਹੈ। ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਵਿਦੇਸ਼ੀ ਨਾਗਰਿਕਾਂ, ਜਿਨ੍ਹਾਂ ਵਿੱਚ ਅਪਰਾਧ ਕਰਨ ਵਾਲੇ ਵੀ ਸ਼ਾਮਲ ਨੇ, ਉਹਨਾਂ ਨੂੰ ਅਦਾਲਤ ਰਾਹੀਂ ਆਪਣੇ ਕੇਸਾਂ ਦੀ ਅਧੀਨ ਕਰਨ ਦਾ ਅਧਿਕਾਰ ਹੈ। ਇਸ ਪ੍ਰਕਿਰਿਆ ਵਿੱਚ ਕਈ ਸਾਲ ਲੱਗ ਸਕਦੇ ਨੇ, ਜਿਸ ਕਾਰਨ ਕੁਝ ਵਿਅਕਤੀ ਦੇਸ਼ ਦੇ ਵਿੱਚ ਇਰਾਦੇ ਤੋਂ ਵੱਧ ਸਮਾਂ ਰਹਿ ਸਕਦੇ ਨੇ, ਜਦੋਂ ਕਿ ਜ਼ਿਆਦਾਤਰ ਲੋਕਾਂ ਦੀ ਨਿਗਰਾਨੀ ਭਾਈਚਾਰੇ ਵਿੱਚ ਕੀਤੀ ਜਾਂਦੀ ਹੈ। ਕੁਝ ਇਲੈਕਟ੍ਰੋਨਿਕ ਨਿਗਰਾਨੀ ਜਾਂ ਰਿਪੋਰਟਿੰਗ ਸਹੂਲਤਾਂ ਦੇ ਨਾਲ 29 ਲੋਕਾਂ ਨੂੰ ਇਸ ਸਮੇਂ ਜਨਤਾ ਦੇ ਲਈ ਉਹਨਾਂ ਦੇ ਸਮਝੇ ਗਏ ਖੇਤਰ ਜਾਂ ਭੱਜਣ ਦੀ ਸੰਭਾਵਨਾ ਦੇ ਕਾਰਨ ਹਿਰਾਸਤ ਵਿੱਚ ਲਿਆ ਗਿਆ ਹੈ। ICBC ਦੁਆਰਾ ਕਰਵਾਏ ਗਏ ਇੱਕ ਨਵੇਂ ਇਪਸੋਸ ਸਰਵੇਖਣ ਨੇ BC ਦੀਆਂ ਸੜਕਾਂ ਉੱਤੇ ਇੱਕ ਪਰੇਸ਼ਾਨ ਕਰਨ ਵਾਲੀ ਹਕੀਕਤ ਦਾ ਖੁਲਾਸਾ ਕੀਤਾ ਹੈ। ਚਾਰ ਦੇ ਵਿੱਚੋਂ ਇੱਕ ਡਰਾਈਵਰ ਨੇ ਮੰਨਿਆ ਕਿ ਪਿਛਲੇ ਸਾਲ ਪਹੀਏ ਦੇ ਪਿੱਛੇ ਕੁਝ ਸਮੇਂ ਦੇ ਲਈ ਸਿਰ ਹਿਲਾਇਆ ਸੀ। ਅੱਧੇ ਤੋਂ ਵੱਧ ਡਰਾਈਵਰਸ ਨੇ ਕਿਹਾ ਕਿ ਉਹਨਾਂ ਨੇ ਉਸ ਸਮੇਂ ਦੌਰਾਨ ਥੱਕੇ ਹੋਏ ਜਾਂ ਸੁਸਤ ਹੋ ਕੇ ਗੱਡੀ ਚਲਾਈ। BC ਦੇ ਲੰਬੇ ਵੀਕਐਂਡ ਦੇ ਨੇੜੇ ਆਉਣ ਦੇ ਨਾਲ ICBC driver ਨੂੰ ਥਕਾਵਟ ਨੂੰ ਗੰਭੀਰਤਾ ਦੇ ਨਾਲ ਲੈਣ ਦੀ ਤਾਕੀਦ ਕਰ ਰਿਹਾ ਹੈ, ਖਾਸ ਕਰਕੇ ਗਰਮੀਆਂ ਦੌਰਾਨ ਜਦੋਂ ਲੰਬੇ ਸੜਕੀ ਸਫ਼ਰ ਅਤੇ ਗਰਮ ਮੌਸਮ ਖਤਰਨਾਕ ਤੌਰ ਉੱਤੇ ਊਰਜਾ ਅਤੇ ਧਿਆਨ ਨੂੰ ਖਤਮ ਕਰ ਸਕਦੇ ਨੇ। ਪੁਲਿਸ ਦੇ ਅੰਕੜਿਆਂ ਅਨੁਸਾਰ ਜੁਲਾਈ ਅਤੇ ਅਗਸਤ ਦੌਰਾਨ ਥਕਾਵਟ ਦੇ ਨਾਲ ਸੰਬੰਧਿਤ ਹਾਦਸਿਆਂ ਵਿੱਚ ਬਾਕੀ ਸਾਲ ਦੇ ਮੁਕਾਬਲੇ 71% ਵਾਧਾ ਹੁੰਦਾ ਹੈ। ਵੈਨਕੂਵਰ ਆਈਲੈਂਡ ਉੱਤੇ ਅਜਿਹੇ ਹਾਦਸਿਆਂ ਦੇ ਵਿੱਚ ਹਰ ਸਾਲ ਔਸਤਨ 84 ਲੋਕ ਜ਼ਖਮੀ ਜਾਂ ਮਾਰੇ ਜਾਂਦੇ ਨੇ। ICBC ਦੀ ਸੜਕ ਸੁਰੱਖਿਆ ਪ੍ਰਬੰਧਕ ਕੈਥਲੀਨ ਨਡਾਲਿਨ ਨੇ ਕਿਹਾ ਕਿ ਇਹ ਚਿੰਤਾਜਨਕ ਹੈ ਕਿ ਸਾਡੀਆਂ ਸੜਕਾਂ ਉੱਤੇ ਇੰਨੇ ਸਾਰੇ ਡਰਾਈਵਰ ਇੰਨੇ ਥੱਕ ਗਏ ਨੇ ਕਿ ਉਹਨਾਂ ਨੇ ਸਿਰ ਹਿਲਾਇਆ ਜਾਂ ਸੌ ਗਏ ਨੇ।
ਨਡਾਲਿਨ ਨੇ ਅੱਗੇ ਕਿਹਾ ਕਿ ਜੇ ਤੁਸੀਂ ਸ਼ੁਰੂ ਤੋਂ ਹੀ ਥੱਕੇ ਹੋਏ ਹੋ ਤਾਂ ਤੁਹਾਨੂੰ ਗੱਡੀ ਨਹੀਂ ਚਲਾਉਣੀ ਚਾਹੀਦੀ। ਚੰਗੀ ਤਰ੍ਹਾਂ ਆਰਾਮ ਕਰਨ ਵਾਲੇ ਡਰਾਈਵਰ ਵੀ ਗਰਮੀਆਂ ਦੇ ਮੌਸਮ ਕਾਰਨ ਥੱਕੇ ਹੋਏ ਮਹਿਸੂਸ ਕਰ ਸਕਦੇ ਨੇ, ਖਾਸ ਕਰਕੇ ਲੰਬੇ ਸੜਕੀ ਸਫ਼ਰਾਂ ਉੱਤੇ। ਇਸ ਲਈ ਹਰ 2 ਘੰਟਿਆਂ ਬਾਅਦ ਬ੍ਰੇਕ ਲੈਣ ਦੀ ਯੋਜਨਾ ਬਣਾਓ ਅਤੇ ਹੋ ਸਕੇ ਤਾਂ ਡਰਾਈਵਰ ਬਦਲੋ। ਜਿਨ੍ਹਾਂ ਲੋਕਾਂ ਨੇ ਥੱਕੇ ਹੋਏ ਗੱਡੀ ਚਲਾਉਣ ਦੀ ਰਿਪੋਰਟ ਦਿੱਤੀ, ਉਹਨਾਂ ਵਿੱਚੋਂ 68% ਨੇ ਨੀਂਦ ਦੀ ਘਾਟ ਨੂੰ ਇੱਕ ਕਾਰਨ ਦੱਸਿਆ। ਹੋਰ 53% ਨੇ ਬਿਨਾਂ ਬ੍ਰੇਕ ਦੇ ਬਹੁਤ ਜ਼ਿਆਦਾ ਗੱਡੀ ਚਲਾਉਣ ਨੂੰ ਜ਼ਿੰਮੇਵਾਰ ਠਹਿਰਾਇਆ ਅਤੇ 48% ਨੇ ਦਿਨ ਦੇ ਉਸ ਸਮੇਂ ਦਾ ਇਸ਼ਾਰਾ ਕੀਤਾ ਜਦੋਂ ਯਾਤਰਾ ਕਰਦੇ ਸਨ। ਹਾਲਾਂਕਿ ਜਿਨ੍ਹਾਂ ਲੋਕਾਂ ਨੂੰ ਨੀਂਦ ਦੀ ਘਾਟ ਸੀ, ਉਹਨਾਂ ਵਿੱਚੋਂ ਲਗਭਗ 40% ਨੇ ਪਿਛਲੀ ਰਾਤ 4 ਘੰਟੇ ਜਾਂ ਇਸ ਤੋਂ ਘੱਟ ਨੀਂਦ ਲਈ ਸੀ। ਨਡਾਲੇ ਨੇ ਅੱਗੇ ਕਿਹਾ ਕਿ ਥਕਾਵਟ ਤੁਹਾਡੇ ਪ੍ਰਤੀਕਿਰਿਆ ਸਮੇਂ ਹੌਲੀ ਕਰ ਦਿੰਦੀ ਹੈ ਅਤੇ ਥੋੜ੍ਹੀ ਜਿਹੀ ਦੇਰੀ ਵੀ ਹਾਦਸੇ ਦੇ ਜੋਖਮ ਨੂੰ ਕਾਫੀ ਵਧਾ ਸਕਦੀ ਹੈ। ICBC ਦਾ ਕਹਿਣਾ ਹੈ ਕਿ ਜੇਕਰ ਤੁਸੀਂ ਥਕਾਵਟ ਦੇ ਲੱਛਣ ਦੇਖਦੇ ਹੋ, ਜਿਵੇਂ ਕਿ ਆਪਣੀ ਲੇਨ ਤੋਂ ਭਟਕਣਾ, ਧੁੰਦਲੀ ਨਜ਼ਰ ਜਾਂ ਡਰਾਈਵਿੰਗ ਦੇ ਆਖਰੀ ਕੁਝ ਮਿੰਟ ਭੁੱਲਣਾ, ਤਾਂ ਸਭ ਤੋਂ ਸੁਰੱਖਿਅਤ ਵਿਕਲਪ ਹੈ ਗੱਡੀ ਨੂੰ ਪਿੱਛੇ ਖਿੱਚਣਾ ਅਤੇ ਆਰਾਮ ਕਰਨਾ। ਇਸੇ ਤਰ੍ਹਾਂ ਦੇ ਹਾਦਸਿਆਂ ਨੂੰ ਰੋਕਣ ਦੇ ਵਿੱਚ ਮਦਦ ਕਰਨ ਦੇ ਲਈ ICBC ਅਤੇ ਆਵਾਜਾਈ ਮੰਤਰਾਲੇ ਨੇ 2016 ਤੋਂ BC highway ਉੱਤੇ ਰੰਬਲ ਸਟ੍ਰਿਪਾਂ ਦੇ ਵਿੱਚ ਲਗਭਗ 2.7 ਮਿਲੀਅਨ ਡਾਲਰ ਦਾ ਨਿਵੇਸ਼ ਕੀਤਾ ਹੈ। ਇਹ ਗਰੂਵਜ਼ ਸੁਸਤ ਜਾਂ ਭਟਕਦੇ ਡਰਾਈਵਰਾਂ ਨੂੰ ਸੁਚੇਤ ਕਰਦੇ ਨੇ ਜਦੋਂ ਉਹ ਆਪਣੀ ਲੇਨ ਤੋਂ ਭਟਕਦੇ ਨੇ। ICBC ਸੜਕਾਂ ਦੇ ਕਿਨਾਰਿਆਂ ਅਤੇ ਮੀਡੀਅਨਾਂ ਦੇ ਨਾਲ ਬੈਰੀਅਰ ਲਗਾਉਣ ਦਾ ਵੀ ਸਮਰਥਨ ਕਰਦਾ ਹੈ, ਖਾਸ ਕਰਕੇ ਹਾਈ ਸਪੀਡ ਹਾਈਵੇ ਅਤੇ ਪੇਂਡੂ ਰੂਟਾਂ ਉੱਤੇ। ਇਸ ਗਰਮੀਆਂ ਦੇ ਵਿੱਚ ICBC ਸੜਕ ਸੁਰੱਖਿਆ ਟੀਮਾਂ ਨੂੰ ਲੰਬੇ ਵੀਕਐਂਡ ਦੌਰਾਨ BC ਫੇਰੀਜ਼ ਟਰਮੀਨਲਾਂ ਉੱਤੇ ਤਾਇਨਾਤ ਕੀਤਾ ਗਿਆ ਤਾਂ ਜੋ ਯਾਤਰੀਆਂ ਨੂੰ ਆਪਣੀ ਯਾਤਰਾ ਉੱਤੇ ਜਾਣ ਤੋਂ ਪਹਿਲਾਂ ਸੜਕ ਸੁਰੱਖਿਆ ਨੂੰ ਤਰਜੀਹ ਦੇਣ ਦੀ ਯਾਦ ਦਿਵਾਈ ਜਾ ਸਕੇ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਲੋਟਰੀ ਸਿਸਟਮ ਦੀ ਵਰਤੋਂ ਕਰਦਿਆਂ parents and grand parents programme ਅਧੀਨ ਸੱਦੇ ਭੇਜਣ ਦਾ ਸਿਲਸਿਲਾ ਆਰੰਭ ਕਰ ਦਿੱਤਾ ਹੈ। ਮਾਪਿਆਂ, ਦਾਦਾ-ਦਾਦੀ ਜਾਂ ਨਾਨਾ-ਨਾਨੀ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੀਆਂ 10,000 ਨਵੀਆਂ ਅਰਜ਼ੀਆਂ ਪ੍ਰਵਾਨ ਕਰਨ ਦੇ ਇਰਾਦੇ ਨਾਲ 17,860 ਪ੍ਰਵਾਸੀਆਂ ਨੂੰ ਸਪਾਂਸਰਸ਼ਿਪ ਦਾਖਲ ਕਰਨ ਦੇ ਸੱਦੇ ਭੇਜੇ ਜਾ ਰਹੇ ਨੇ। ਪਰ ਦੂਜੇ ਪਾਸੇ ਆਮਦਨ ਹੱਦ ਦੀ ਸ਼ਰਤ ਵਿੱਚ ਚੁੱਪ ਚਪੀਤੇ ਵਾਧਾ ਵੀ ਕੀਤਾ ਜਾ ਚੁੱਕਿਆ ਹੈ। ਹੁਣ 4 ਮੈਂਬਰਾਂ ਵਾਲੇ ਕੈਨੇਡੀਅਨ ਪਰਿਵਾਰ ਦੇ ਲਈ ਘੱਟੋ-ਘੱਟ ਸਾਲਾਨਾ ਆਮਦਨ ਦੀ ਸ਼ਰਤ $70,972 ਕਰ ਦਿੱਤੀ ਗਈ ਹੈ। ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸੇਵਾਵਾਂ ਮੰਤਰਾਲੇ ਦੇ ਵੱਲੋਂ ਸਾਲ 2020 ਦੌਰਾਨ ਦਿਲਚਸਪੀ ਦੇ ਪ੍ਰਗਟਾਵੇ ਦਾਖਲ ਕਰਨ ਵਾਲੇ ਪ੍ਰਵਾਸੀਆਂ ਨੂੰ ਹੀ ਸਪਾਂਸਰਸ਼ਿਪ ਅਰਜ਼ੀਆਂ ਦਾਖਲ ਕਰਨ ਦੇ ਸੱਦੇ ਭੇਜੇ ਜਾ ਰਹੇ ਨੇ। ਦਿਲਚਸਪੀ ਦਾ ਪ੍ਰਗਟਾਵਾ ਦਾਖਲ ਕਰਨ ਦੇ ਬਾਵਜੂਦ ਆਉਂਦੇ 2 ਹਫ਼ਤਿਆਂ ਤੱਕ ਸੱਦਾ ਹਾਸਲ ਕਰਨ ਤੋਂ ਖੁੰਝੇ ਪ੍ਰਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਸੁਪਰ ਵੀਜ਼ਾ ਜਾਂ 10 ਸਾਲ ਦੇ ਮਲਟੀਪਲ ਐਂਟਰੀ ਵੀਜ਼ਾ ਦੀ ਆਪਸ਼ਨ ਲੈ ਸਕਦੇ ਨੇ।
ਸੁਪਰ ਵੀਜ਼ਾ ਰਾਹੀਂ ਪ੍ਰਵਾਸੀਆਂ ਦੇ ਮਾਪੇ, ਦਾਦਾ-ਦਾਦੀ ਜਾਂ ਨਾਨਾ-ਨਾਨੀ 5 ਸਾਲਾਂ ਤੱਕ ਕੈਨੇਡਾ ਵਿੱਚ ਰਹਿ ਸਕਦੇ ਨੇ। ਇਸ ਤੋਂ ਇਲਾਵਾ ਕੈਨੇਡਾ ਵਿੱਚ ਮੌਜੂਦਗੀ ਦੌਰਾਨ 2 ਸਾਲ ਦੀ ਮਿਆਦ ਹੋਰ ਵਧਾਈ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਫੈਡਰਲ ਸਰਕਾਰ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਯੋਜਨਾ ਅਧੀਨ ਮੌਜੂਦਾ ਵਰ੍ਹੇ ਦੌਰਾਨ 25,000 ਸਪਾਂਸਰਸ਼ਿਪ ਅਰਜ਼ੀਆਂ ਪ੍ਰਵਾਨ ਕਰਨ ਦਾ ਐਲਾਨ ਕਰ ਚੁੱਕੀ ਹੈ। ਸਾਲ 2024 ਦੌਰਾਨ 35,700 ਬਿਨੈਕਾਰਾਂ ਨੂੰ ਅਰਜ਼ੀ ਦਾਖਲ ਕਰਨ ਦਾ ਸੱਦਾ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ 20,500 ਅਰਜ਼ੀਆਂ ਪ੍ਰਵਾਨ ਕੀਤੀਆਂ ਜਾਣਗੀਆਂ। ਦੂਜੇ ਪਾਸੇ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਵਿਚਾਰ ਅਧੀਨ ਕੁੱਲ ਅਰਜ਼ੀਆਂ ਦਾ ਬੈਕਲੌਗ 8,42,000 ਹੋਣ ਦੀ ਰਿਪੋਰਟ ਹੈ, ਜੋ ਕੁਝ ਸਮਾਂ ਪਹਿਲਾਂ 10 ਲੱਖ ਦੇ ਨੇੜੇ ਚੱਲ ਰਿਹਾ ਸੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਤੋਂ ਆਯਾਤ ਹੋਣ ਵਾਲੀ ਵਸਤਾਂ ਉੱਤੇ 25% ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਹ ਕਦਮ ਭਾਰਤ ਅਤੇ ਅਮਰੀਕਾ ਦੇ ਵਿਚਕਾਰ ਵਪਾਰ ਸਮਝੌਤੇ ਉੱਤੇ ਸਹਿਮਤੀ ਨਾ ਬਣਨ ਤੋਂ ਬਾਅਦ ਚੁੱਕਿਆ ਗਿਆ ਹੈ। ਟਰੰਪ ਨੇ ਕਿਹਾ ਕਿ ਭਾਰਤ ਅਮਰੀਕੀ ਸਮਾਨਾਂ ਉੱਤੇ ਉੱਚ ਟੈਰਿਫ ਲਗਾਉਂਦਾ ਹੈ, ਜਿਸ ਦੇ ਜਵਾਬ ਦੇ ਵਿੱਚ ਇਹ ਟੈਰਿਫ ਲਗਾਇਆ ਜਾਏਗਾ। ਇਹ ਟੈਰਿਫ 1 ਅਗਸਤ 2025 ਤੋਂ ਲਾਗੂ ਹੋਵੇਗਾ। ਹੁਣ ਇਸ ਉੱਤੇ ਗੱਲਬਾਤ ਅਗਸਤ ਦੇ ਦੂਜੇ ਹਫ਼ਤੇ ਤੋਂ ਬਾਅਦ ਦੁਬਾਰਾ ਸ਼ੁਰੂ ਹੋ ਸਕਦੀ ਹੈ। ਇਸ ਦਾ ਭਾਰਤੀ ਨਿਰਯਾਤਕਾਂ ਉੱਤੇ ਡੂੰਘਾ ਪ੍ਰਭਾਵ ਪੈ ਸਕਦਾ ਹੈ, ਖਾਸ ਕਰਕੇ ਆਟੋਮੋਬਾਈਲ, ਫਾਰਮਾਸਿਊਟੀਕਲ ਅਤੇ ਰਤਨ ਅਤੇ ਗਹਿਣਿਆਂ ਦੇ ਖੇਤਰਾਂ ਦੇ ਵਿੱਚ। ਭਾਰਤ ਸਰਕਾਰ ਨੇ ਇਸ ਫੈਸਲੇ ਦਾ ਅਧਿਐਨ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਵਪਾਰਕ ਗੱਲਬਾਤ ਨੂੰ ਵੀ ਤੇਜ਼ ਕਰਨ ਬਾਰੇ ਗੱਲ ਕੀਤੀ ਹੈ। ਮਾਹਰਾਂ ਦਾ ਮੰਨਣਾ ਹੈ ਕਿ ਇਹ ਟੈਰਿਫ ਭਾਰਤ ਦੀ ਆਰਥਿਕਤਾ ਅਤੇ ਰੁਪਏ ਦੀ ਕੀਮਤ ਉੱਤੇ ਦਬਾਅ ਪਾ ਸਕਦਾ ਹੈ। ਇਸ ਤੋਂ ਪਹਿਲਾਂ ਡੋਨਲਡ ਟਰੰਪ ਨੇ ਕਿਹਾ ਸੀ ਕਿ ਜੇਕਰ ਭਾਰਤ ਅਤੇ ਅਮਰੀਕਾ ਦੇ ਵਿਚਕਾਰ ਵਪਾਰ ਸਮਝੌਤਾ ਇਸ ਹਫ਼ਤੇ ਅੰਤਿਮ ਰੂਪ ਦੇ ਵਿੱਚ ਨਹੀਂ ਦਿੱਤਾ ਜਾਂਦਾ, ਤਾਂ ਭਾਰਤ ਨੂੰ 25% ਤੱਕ ਦੀ ਦਰਾਮਦ ਡਿਊਟੀ ਯਾਨੀ ਕਿ ਟੈਰਿਫ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੰਗਲਵਾਰ ਨੂੰ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਭਾਰਤ ਨੂੰ ਸੌਦਾ ਨਾ ਹੋਣ ਉੱਤੇ ਉੱਚ ਟੈਰਿਫ ਅਦਾ ਕਰਨੇ ਪੈਣਗੇ, ਤਾਂ ਟਰੰਪ ਨੇ ਜਵਾਬ ਦਿੱਤਾ, ਹਾਂ, ਮੈਨੂੰ ਲੱਗਦਾ ਹੈ। ਅਮਰੀਕਾ ਨੇ ਭਾਰਤ ਅਤੇ ਕੁਝ ਹੋਰ ਦੇਸ਼ਾਂ ਨੂੰ 1 ਅਗਸਤ ਦੀ ਸਮਾਂ ਸੀਮਾ ਦਿੱਤੀ ਸੀ। ਕਿਹਾ ਗਿਆ ਸੀ ਕਿ ਜਾਂ ਤਾਂ ਉਹ ਇਸ ਤਾਰੀਖ ਤੱਕ ਵਪਾਰ ਸਮਝੌਤੇ ਤੇ ਪਹੁੰਚ ਜਾਣ ਜਾਂ ਉਹਨਾਂ ਨੂੰ ਵਧੇ ਹੋਏ ਟੈਰਿਫ ਦਾ ਸਾਹਮਣਾ ਕਰਨਾ ਪਵੇਗਾ। ਦੱਸ ਦਈਏ, ਪਿਛਲੇ ਕੁਝ ਮਹੀਨਿਆਂ ਤੋਂ ਭਾਰਤੀ ਅਤੇ ਅਮਰੀਕੀ ਅਧਿਕਾਰੀ ਇਸ ਵਪਾਰ ਸਮਝੌਤੇ ਬਾਰੇ ਗੱਲ ਕਰ ਰਹੇ ਸਨ, ਪਰ ਕਈ ਵਾਰ ਉਹ ਆਸ਼ਾਵਾਦੀ ਦਿਖਾਈ ਦਿੰਦੇ ਸਨ ਅਤੇ ਕਈ ਵਾਰ ਉਹ ਅਲਰਟ ਮੋਡ ਵਿੱਚ ਸਨ। ਇਹ ਸਪਸ਼ਟ ਨਹੀਂ ਸੀ ਕਿ ਸਮਝੌਤਾ ਕਦੋਂ ਹੋਵੇਗਾ ਅਤੇ ਕੀ ਹੋਵੇਗਾ। ਜਦੋਂ ਟਰੰਪ ਤੋਂ ਪੁੱਛਿਆ ਗਿਆ ਕਿ ਉਹ ਭਾਰਤ ਤੋਂ ਸੰਭਾਵੀ ਸੌਦੇ ਵਿੱਚ ਕੀ ਉਮੀਦ ਕਰਦੇ ਨੇ, ਤਾਂ ਉਹਨਾਂ ਕਿਹਾ, ਦੇਖਦੇ ਹਾਂ ਕੀ ਹੁੰਦਾ ਹੈ। ਭਾਰਤ ਇੱਕ ਚੰਗਾ ਦੋਸਤ ਰਿਹਾ, ਪਰ ਭਾਰਤ ਨੇ ਹੁਣ ਤੱਕ ਲਗਭਗ ਹਰ ਦੇਸ਼ਾਂ ਦੇ ਨਾਲੋਂ ਵੱਧ ਟੈਰਿਫ ਲਗਾਏ ਨੇ। ਉਹਨਾਂ ਅੱਗੇ ਕਿਹਾ ਕਿ ਪਰ ਹੁਣ ਮੈਂ ਇੰਚਾਰਜ ਹਾਂ ਅਤੇ ਅੱਗੇ ਨਹੀਂ ਵੱਧ ਸਕਦਾ।